ਲਓ ਜੀ, ਆਹ ਨਵੀਂ ਸੁਣ ਲਓ। ਇਹਨੂੰ ਕਹਿੰਦੇ ਆ ਵਾੜ ਖੇਤ ਨੂੰ ਖਾਣ ਲੱਗ ਪਈ। ਹੁਣ ਆਹ ਇੱਕ ਮਹਿਲਾ ਪੁਲਿਸ ਮੁਲਾਜ਼ਮ, ਇੱਕ ਔਰਤ ਪੁਲਿਸ ਮੁਲਾਜ਼ਮ ਚਿੱਟੇ ਸਮੇਤ ਗ੍ਰਿਫਤਾਰ ਕੀਤੀ ਹੈ। ਹੁਣ ਇਹ ਗ੍ਰਿਫਤਾਰ ਕਿੱਥੋਂ ਕੀਤੀ ਹੈ, ਕਿਵੇਂ ਗ੍ਰਿਫਤਾਰ ਹੋਈ ਹੈ, ਕੀ ਕੁਝ ਇਹਦੇ ਕੋਲੋਂ ਮਿਲਿਆ ਤੇ ਹੁਣ ਕੀ ਇਹਦੇ ਘਰ ਤੇ ਵੀ ਬੁਲਡੋਜ਼ਰ ਚੱਲੇਗਾ? ਇਹ ਤਮਾਮ ਸਵਾਲ ਤੁਹਾਡੇ ਨਾਲ ਸਾਂਝੇ ਕਰਨੇ ਨੇ। ਇਹ ਮਹਿਲਾ ਪੁਲਿਸ ਮੁਲਾਜ਼ਮ ਗ੍ਰਿਫਤਾਰ ਕੀਤੀ ਆ ਪੁਲਿਸ ਨੇ ਆਪ ਹੀ। ਬਠਿੰਡਾ ਦੀ ਇਹ ਘਟਨਾ। ਇਹ ਜਿਹੜੀ ਪੁਲਿਸ ਮੁਲਾਜ਼ਮ ਹੈ, ਪੁਲਿਸ ਅਫਸਰ ਦੱਸ ਰਹੇ ਨੇ ਕਿ ਚੱਕ ਫਤਿਹ ਸਿੰਘਪੁਰ ਇਹਦਾ ਪਿੰਡ ਹੈ ਔਰ ਇਹ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਇਸ ਟਾਈਮ ਡਿਊਟੀ ਕਰ ਰਹੇ ਸੀ। ਇਹ ਸੀਨੀਅਰ ਕਾਂਸਟੇਬਲ ਹੈ ਪੰਜਾਬ ਪੁਲਿਸ ਦੇ ਵਿੱਚ ਔਰ ਇਹ ਮਾਨਸਾ ਦੇ ਵਿੱਚ ਤੈਨਾਤ ਸੀ ਪਹਿਲਾਂ। ਹੁਣ ਕੁਝ ਦੇਰ ਤੋਂ ਇਹ ਜਿਹੜੀ ਪੁਲਿਸ ਮੁਲਾਜ਼ਮ ਹੈ, ਬਠਿੰਡਾ ਪੁਲਿਸ ਲਾਈਨ 'ਚ ਤੈਨਾਤ ਕੀਤੀ ਗਈ। ਹੁਣ ਇਹ ਫੜੀ ਕਿਵੇਂ ਗਈ? ਫੜੀ ਮਿੱਤਰੋ, ਪੁਲਿਸ ਜੋ ਕਹਾਣੀ ਦੱਸ ਰਹੀ ਹੈ, ਪੁਲਿਸ ਕਹਿੰਦੀ ਹੈ ਕਿ ਬਠਿੰਡਾ ਤੋਂ ਜਿਹੜਾ ਰੋਡ ਬਾਦਲ ਵੱਲ ਜਾਂਦਾ ਹੈ, ਉਸ ਰੋਡ ਦੇ ਉੱਪਰ ਇੱਕ ਨਾਕਾ ਲੱਗਾ ਹੋਇਆ ਸੀਗਾ। ਪੁਲਿਸ ਦੇ ਕੋਲ ਪਹਿਲਾਂ ਤੋਂ ਹੀ ਇਸ ਤਰ੍ਹਾਂ ਦੀ ਕੋਈ ਸੂਹ ਸੀ, ਜਾਣਕਾਰੀ ਸੀ ਔਰ ਪੁਲਿਸ ਨੇ ਜਿਹੜਾ ਸਾਂਝਾ ਆਪਰੇਸ਼ਨ ਕਰਕੇ ਇੱਕ ਨਾਕਾ ਲਾਇਆ ਔਰ ਉਸ ਹਾਈਟੈਕ ਨਾਕੇ ਦੇ ਉੱਪਰ ਇਹ ਕਾਲੀ ਥਾਰ ਤੇ ਆ ਰਹੀ ਸੀ। ਆ ਇੱਕ ਥਾਰ ਦਾ ਜ਼ਮਾਨਾ ਬੜਾ ਚੱਲ ਪਿਆ, ਕਾਲੀ ਥਾਰ ਤੇ ਆ ਰਹੀ ਸੀ। ਪੁਲਿਸ ਨੇ ਜਦੋਂ ਕਾਲੀ ਥਾਰ ਨੂੰ ਹੱਥ ਦੇ ਕੇ ਰੋਕਿਆ ਤਾਂ ਵਿੱਚੋਂ ਇਹ ਇੱਕ ਨੌਜਵਾਨ ਕੁੜੀ ਨਿਕਲੀ। ਜਦੋਂ ਗੱਡੀ ਦੀ ਤਲਾਸ਼ੀ ਪੁਲਿਸ ਨੇ ਕੀਤੀ ਤਾਂ ਪੁਲਿਸ ਅਫਸਰ ਇਹ ਕਹਿੰਦੇ ਨੇ ਕਿ ਇਹਦੀ ਗੱਡੀ ਦੇ ਵਿੱਚੋਂ ਹੈਰੋਇਨ, ਚਿੱਟਾ ਬਰਾਮਦ ਹੋਇਆ ਤੇ ਫਿਰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਇਹਦੀ ਗੱਡੀ ਵੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਹੁਣ ਪੂਰੀ ਤਫਤੀਸ਼ ਹੋ ਰਹੀ ਆ ਵੀ ਇਹਨੇ ਇਹ ਕਿੱਥੋਂ ਲਿਆ ਤੇ ਕਿੱਥੇ ਲੈ ਕੇ ਜਾਣਾ ਸੀ। ਹੁਣ ਇੱਕ ਪੁਲਿਸ ਮੁਲਾਜ਼ਮ ਤਾਂ ਗਈ ਫੜੀ। ਲੋਕ ਤਾਂ ਭਾਈ ਰੋਜ਼ ਥਾਂ ਥਾਂ ਤੇ ਇਹੀ ਗੱਲ ਬੋਲਦੇ ਨੇ। ਉਹ ਕਹਿੰਦੇ ਆ ਵੀ ਵਾੜ ਹੀ ਖੇਤ ਨੂੰ ਖਾ ਰਹੀ ਹੈ। ਉਹ ਜਿਵੇਂ ਇੱਕ ਪੁਰਾਣੀ ਕਹਾਵਤ ਹੈ, ਕੁੱਤੀ ਚੋਰਾਂ ਨਾਲ ਰਲੀ ਪਈ ਹੈ। ਲੋਕ ਇਹ ਕਹਿੰਦੇ ਆ ਪੁਲਿਸ ਦੀ ਮਿਲੀ ਭੁਗਤ ਨਾਲ ਹੀ ਇਹ ਕੰਮ ਹੁੰਦੇ ਆ ਰਹੇ ਨੇ ਲੰਬੇ ਟਾਈਮ ਤੋਂ। ਜੇਕਰ ਇਹ ਰੋਕਣਾ ਤੇ ਪੁਲਿਸ ਦੇ ਉੱਪਰ ਵੀ ਸ਼ਿਕੰਜਾ ਬਰਾਬਰ ਦਾ ਕੱਸਣਾ ਪਊਗਾ। ਹੁਣ ਵੇਖਣਾ ਇਹ ਹੈ ਕਿ ਇਹ ਪੁਲਿਸ ਮੁਲਾਜ਼ਮ ਫੜ ਤੇ ਲਈ ਹੈ, ਕੀ ਹੁਣ ਇਹਦੇ ਘਰ ਤੇ ਵੀ ਪੀਲਾ ਪੰਜਾ ਚੱਲੇਗਾ? ਜਿਵੇਂ ਹੋਰ ਚਿੱਟਾ ਤਸਕਰਾਂ ਦੇ ਘਰਾਂ ਦੇ ਉੱਪਰ ਪੀਲੇ ਪੰਜੇ, ਬੁਲਡੋਜ਼ਰ, ਜੇਸੀਬੀਆਂ ਚੱਲਣ ਦੀਆਂ ਖਬਰਾਂ ਆਉਂਦੀਆਂ ਨੇ, ਹੁਣ ਇਹਦੇ ਘਰ ਤੇ ਵੀ ਚੱਲੇਗਾ? ਇਹ ਵੀ ਇੱਕ ਸਵਾਲ ਹੈ। ਵੈਸੇ ਪਹਿਲਾਂ ਵੀ ਸਵਾਲ ਉੱਠੇ ਨੇ ਕਿ ਜਿਹੜੇ ਵੱਡੇ ਵੱਡੇ ਉਹ ਬੰਦੇ ਜਿਨ੍ਹਾਂ ਦੇ ਉੱਪਰ ਨਸ਼ਾ ਤਸਕਰੀ ਦੇ ਦੋਸ਼ ਲੱਗੇ ਹੋਏ ਨੇ, ਉਹਨਾਂ ਦੇ ਘਰ ਤੇ ਤਾਂ ਨਹੀਂ ਚੱਲਿਆ ਪੀਲਾ ਪੰਜਾ। ਜਿਵੇਂ ਕਿ ਬਿਕਰਮਜੀਤ ਮਜੀਠੀਆ ਤੇ ਦੋਸ਼ ਲੱਗਾ ਹੋਇਆ, ਜਿਵੇਂ ਕਿ ਰਾਜਜੀਤ ਸਿੰਘ ਜਿਹੜਾ ਉਹਦੇ ਤੇ ਦੋਸ਼ ਲੱਗਾ, ਜਿਵੇਂ ਕਿ ਹੋਰ ਕਿੰਨੇ ਸਾਰੇ ਨੇ, ਜਿਵੇਂ ਰਾਣੋ ਆ, ਉਹਦੇ ਤੇ ਦੋਸ਼ ਲੱਗਾ ਹੋਇਆ। ਜਿਹੜੇ ਵੱਡੇ ਨਾਂ ਨੇ, ਉਹਨਾਂ ਦੇ ਘਰ ਕਿਉਂ ਨਹੀਂ ਢਾਏ ਗਏ? ਇਹ ਵਾਰ-ਵਾਰ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਮਾਮਲਾ ਗੂੰਜਿਆ, ਸਵਾਲ ਪੁੱਛੇ ਗਏ ਨੇ। ਹੁਣ ਆ ਜਿਹੜੀ ਪੁਲਿਸ ਮੁਲਾਜ਼ਮ ਚਿੱਟੇ ਸਮੇਤ ਗ੍ਰਿਫਤਾਰ ਕੀਤੀ ਹੈ, ਪਹਿਲਾਂ ਵੀ ਕਈ ਥਾਵਾਂ ਤੋਂ ਇਦਾਂ ਦੀਆਂ ਖਬਰਾਂ ਆਈਆਂ, ਪਰ ਉਹ ਮਾਮਲੇ ਦਬ ਦੁਬ ਗਏ। ਇੱਕ ਵਾਰੀ ਥੋੜਾ ਕੁ ਟਾਈਮ ਪਹਿਲਾਂ ਫਿਰੋਜ਼ਪੁਰ ਤੋਂ ਇੱਕ ਮਾਮਲਾ ਇਸ ਤਰ੍ਹਾਂ ਦਾ ਆਇਆ ਸੀਗਾ, ਜਿੱਥੇ ਮਤਲਬ ਪੁਲਿਸ ਵਾਲਿਆਂ ਕੋਲੋਂ ਚਿੱਟਾ ਇਸ ਤਰ੍ਹਾਂ ਫੜੇ ਜਾਣ ਦੀ ਖਬਰ ਬੜੀ ਧੁੰਮੀ ਸੀ, ਪਰ ਉਸ ਤੋਂ ਬਾਅਦ ਉਹ ਖਬਰ ਦਾ ਕੀ ਬਣਿਆ, ਕਾਰਵਾਈ ਹੋਈ ਕਿ ਨਾ ਹੋਈ, ਉਹ ਕਿੱਧਰ ਗਿਆ ਮਾਮਲਾ, ਉਹ ਅੱਜ ਤੱਕ ਕੋਈ ਪਤਾ ਨਹੀਂ ਲੱਗਾ। ਇਨਕੁਆਰੀਆਂ 'ਚ ਹੀ ਹੋਈ ਜਾਂਦਾ, ਰੁਲੀ ਜਾਂਦਾ, ਕੀ ਹੈ। ਦੇਖੋ, ਜਿਹੜਾ ਨਸ਼ਾ ਇਹ ਪੰਜਾਬ ਦੇ ਲਈ ਮਹਾਮਾਰੀ ਬਣ ਚੁੱਕਾ ਹੈ। ਮਹਾਮਾਰੀ ਹੁੰਦੀ ਆ ਉਹ ਜਿਹੜੀ ਵੱਡੇ ਪੱਧਰ ਤੇ ਸਮਾਜ ਦਾ ਨੁਕਸਾਨ ਕਰ ਰਹੀ ਹੋਵੇ, ਔਰ ਚਿੱਟਾ ਮਹਾਮਾਰੀ ਬਣ ਚੁੱਕਾ ਹੈ, ਪਰ ਅੱਜ ਤੱਕ ਇਹਦੇ ਤੇ ਲਗਾਮ ਨਹੀਂ ਲੱਗੀ। ਹੁਣ ਆ 3 ਸਾਲ ਤੋਂ ਵੱਧ ਟਾਈਮ ਜਦੋਂ ਆਮ ਆਦਮੀ ਪਾਰਟੀ ਦੇ ਹੋ ਗਏ, ਤਾਂ ਆਮ ਆਦਮੀ ਪਾਰਟੀ ਨੇ ਹੁਣ ਦਿੱਲੀ ਦੀ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਗੱਲ ਕੀਤੀ ਵੀ ਅਸੀਂ ਚਿੱਟਾ ਖਤਮ ਕਰਾਂਗੇ, ਤੇ ਫਿਰ ਕਾਸੋ ਆਪਰੇਸ਼ਨ, ਫਿਰ ਰੋਜ਼ ਛਾਪੇ, ਫਿਰ ਆ ਬੁਲਡੋਜ਼ਰ ਚਲਾਉਣ, ਘਰ ਢਾਉਣ ਵਾਲੀਆਂ ਚੀਜ਼ਾਂ ਚੱਲੀਆਂ। ਪਰ ਕੀ ਚਿੱਟਾ ਰੋਕਣ ਦੇ ਲਈ ਇਹ ਸਾਰਥਕ ਕਦਮ ਨੇ? ਕੀ ਇਦਾਂ ਰੁਕ ਜਾਏਗਾ? ਹੁਣ ਇਹਦੇ ਉੱਪਰ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਮੈਂ ਗੱਲ ਜਿਹੜੀ ਇਹ ਮਹਿਲਾ ਪੁਲਿਸ ਮੁਲਾਜ਼ਮ ਫੜੀ ਗਈ ਹੈ ਥਾਰ ਦੇ ਉੱਪਰ, ਬਹੁਤ ਛੇਤੀ ਲੋਕ ਨਾ, ਮੈਂ ਵੇਖਿਆ ਕਿੰਨੇ ਵਿਅਕਤੀ ਜਿਨ੍ਹਾਂ ਦੇ ਉੱਪਰ ਚਿੱਟਾ ਵੇਚਣ ਦੇ ਦੋਸ਼ ਲੱਗੇ, ਆਮ ਘਰਾਂ ਦੇ ਵੀ ਸੀ ਕਈ, ਉਹ ਥਾਰ ਗੱਡੀਆਂ, ਇਹ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ, ਇਹ ਉਹਨਾਂ ਨੇ ਜਲਦੀ ਲੈ ਲਈਆਂ। ਕਈ ਕੇਸਾਂ ਦੇ ਵਿੱਚ ਅਸੀਂ ਦੇਖਿਆ। ਔਰ ਜਾਂਚ ਹੋਣੀ ਚਾਹੀਦੀ ਆ ਉਹਨਾਂ ਸਾਰੇ ਅਫਸਰਾਂ ਤੇ ਮੁਲਾਜ਼ਮਾਂ ਦੀ ਵੀ, ਜਿਨ੍ਹਾਂ ਕੋਲ ਮਹਿੰਗੀਆਂ ਗੱਡੀਆਂ ਨੇ, ਉਹਨਾਂ ਦੇ ਜਵਾਕਾਂ, ਉਹਨਾਂ ਦੀਆਂ ਔਲਾਦਾਂ ਕੋਲ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ। ਜੇਕਰ ਇੱਕ ਪੁਲਿਸ ਮੁਲਾਜ਼ਮ ਜਾਂ ਕੋਈ ਵੀ ਮੁਲਾਜ਼ਮ ਆ ਜਿਹਦੀ ਤਨਖਾਹ 60, 70, 80 ਹਜ਼ਾਰ ਆ, ਤੇ ਉਹ ਐਡੀਆਂ ਮਹਿੰਗੀਆਂ ਗੱਡੀਆਂ ਕਿਵੇਂ ਰੱਖ ਸਕਦੇ ਨੇ? ਜੀਵਨ ਸ਼ੈਲੀ ਤੋਂ ਪਤਾ ਲੱਗ ਜਾਂਦਾ ਕਿ ਬੰਦਾ ਕਿੱਦਾਂ ਦੀ ਕਮਾਈ ਕਰ ਰਿਹਾ। ਹੁਣ ਇੱਕ ਅਫਸਰ ਆ, ਮੰਨ ਲਓ ਉਹਦੀ ਤਨਖਾਹ ਲੱਖ, 1.25 ਲੱਖ, 1.5 ਲੱਖ, 1.75 ਲੱਖ, ਜਿੰਨੀ ਵੀ ਮੰਨ ਲਓ, ਤਾਂ ਜਿੱਦਾਂ ਦੀਆਂ ਕਈਆਂ ਦੇ ਕੋਲ ਗੱਡੀਆਂ, ਰਹਿਣੀ ਬਹਿਣੀ, ਕੋਠੀਆਂ, ਬੰਗਲੇ ਤੇ ਐਸ਼ੋ ਇਸ਼ਰਤ ਉਹਨਾਂ ਦੇ ਪਰਿਵਾਰ ਭੋਗਦੇ ਨੇ, ਔਡੀਆਂ ਰੱਖੀਆਂ ਨੇ, ਹੋਰ ਉਰਾਂ ਪਰਾਂ, ਉੱਥੇ ਵੀ ਵੇਖਣਾ ਬਣਦਾ ਵੀ ਕੀ ਇਹ ਸਾਰਾ ਕੁਝ ਤਨਖਾਹ ਨਾਲ ਹੀ ਲਿਆ ਜਾ ਰਿਹਾ? ਕੀ ਤਨਖਾਹ ਨਾਲ ਸੰਭਵ ਹੈ ਇਸ ਪੱਧਰ ਦੀਆਂ ਗੱਡੀਆਂ, ਇਸ ਪੱਧਰ ਦੀ ਜ਼ਿੰਦਗੀ ਲੈਣਾ?
ਹੁਣ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਚ ਅੱਜ ਪੰਜਾਬ ਦੇ ਮੰਤਰੀ ਮੰਡਲ ਦੀ ਮੀਟਿੰਗ ਹੋਣੀ ਹੈ ਔਰ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਹੈ, ਉਹਦੇ ਉੱਪਰ ਕਿਹੜੇ-ਕਿਹੜੇ ਮੁੱਦੇ ਅੱਜ ਵਿਚਾਰੇ ਜਾਣਗੇ, ਉਹ ਜਦੋਂ ਅੱਜ ਸੀਐਮ ਦੀ ਰਿਹਾਇਸ਼ ਤੇ ਮੀਟਿੰਗ ਹੈ ਮੰਤਰੀ ਮੰਡਲ ਦੀ, ਤਾਂ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਉੱਪਰ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਉਧਰ ਜਿਹੜਾ ਮਸਲਾ ਕਰਨਲ ਦੀ ਕੁੱਟਮਾਰ ਵਾਲਾ, ਉਹ ਕਾਫੀ ਭਖਿਆ ਹੋਇਆ। ਜਿਸ ਤਰੀਕੇ ਦੇ ਨਾਲ ਉਸ ਮਾਮਲੇ ਨੂੰ ਸਾਹਮਣੇ ਲਿਆਂਦਾ ਗਿਆ ਤੇ ਫਿਰ ਕੱਲ੍ਹ ਉਸ ਮਾਮਲੇ 'ਚ ਇੱਕ ਨਵੀਂ ਚੀਜ਼ ਵਾਪਰੀ ਹੈ ਕਿ ਜਿਹੜੀ ਹਾਈ ਕੋਰਟ ਹੈ, ਉਹਨੇ ਜਿਹੜੇ ਮੁਲਜ਼ਮ ਪੁਲਿਸ ਵਾਲੇ ਨੇ, ਜਿਨ੍ਹਾਂ ਦੇ ਉੱਪਰ ਕੇਸ ਹੈ, ਉਹਨਾਂ ਚੋਂ ਇੱਕ ਦੀ ਗ੍ਰਿਫਤਾਰੀ ਤੇ ਰੋਕ ਲਾਈ ਹੈ 3 ਦਿਨਾਂ ਦੇ ਲਈ। ਮਾਣਯੋਗ ਹਾਈ ਕੋਰਟ ਨੇ ਕਿਹਾ ਕਿ ਇਹਦੀ ਗ੍ਰਿਫਤਾਰੀ ਤੇ 3 ਦਿਨਾਂ ਲਈ ਰੋਕ ਲਾਈ ਜਾਂਦੀ ਹੈ, ਕਿਉਂਕਿ ਇਹ ਹੇਠਲੀ ਅਦਾਲਤ ਦੇ ਵਿੱਚ ਜਾਵੇ, ਉੱਥੇ ਜਾ ਕੇ ਆਪਦੀ ਚਾਰਾਜੋਈ ਸ਼ੁਰੂ ਕਰੇ, ਸਿੱਧਾ ਹਾਈ ਕੋਰਟ ਆਉਣ ਦੀ ਲੋੜ ਨਹੀਂ ਹੈ। ਦੂਜੇ ਪਾਸੇ ਕਰਨਲ ਦਾ ਪਰਿਵਾਰ ਇਹ ਕਹਿ ਰਿਹਾ ਕਿ ਦੇਖੋ, ਸਾਡੀ ਸੁਣਵਾਈ ਮੁੱਖ ਮੰਤਰੀ ਸਾਹਿਬ ਨੇ ਵੀ ਨਹੀਂ ਕੀਤੀ। ਕਰਨਲ ਦੀ ਪਤਨੀ ਜਦੋਂ ਉਹਨਾਂ ਦੀ ਮੀਟਿੰਗ ਹੋਈ ਹੈ ਉਧਰ ਮੁੱਖ ਮੰਤਰੀ ਸਾਹਿਬ ਨਾਲ, ਤਾਂ ਉਦੋਂ ਉਹ ਬਹੁਤ ਉਤਸ਼ਾਹ 'ਚ, ਬਹੁਤ ਭਰੋਸੇ 'ਚ, ਬਹੁਤ ਵਿਸ਼ਵਾਸ ਦੇ ਵਿੱਚ ਬਾਹਰ ਆਈ, ਪਰ ਬਾਹਰ ਆ ਕੇ ਅਗਲੇ ਦਿਨ ਉਹਨੇ ਇਹ ਰੌਲਾ ਪਾਇਆ ਕਿ ਸਾਡੀ ਸੁਣਵਾਈ ਮੁੱਖ ਮੰਤਰੀ ਸਾਹਿਬ ਨੇ ਵੀ ਨਹੀਂ ਕੀਤੀ, ਸਾਡੀ ਗੱਲ ਨਹੀਂ ਸੁਣੀ, ਕੋਈ ਕਾਰਵਾਈ ਜਿਹੜੀ ਆ ਇਹਨਾਂ ਮੁਲਾਜ਼ਮਾਂ ਤੇ ਨਹੀਂ ਹੋ ਰਹੀ। ਹੁਣ ਤੁਸੀਂ ਦੱਸਿਓ, ਇਹਦਾ ਕਾਰਨ ਕੀ ਹੋ ਸਕਦਾ ਹੈ? ਇਹਦਾ ਅਸਲੀ ਜੜ੍ਹ ਕੀ ਹੋ ਸਕਦੀ ਹੈ? ਉਧਰ ਭਾਰਤ ਦੀ ਪਾਰਲੀਮੈਂਟ 'ਚ ਵੱਡਾ ਰੌਲਾ ਪਿਆ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿਹੜਾ ਵਕਫ ਬੋਰਡ ਬਿੱਲ ਹੈ, ਉਹ ਪੇਸ਼ ਕੀਤਾ ਗਿਆ ਤੇ ਪਾਸ ਵੀ ਕੀਤਾ ਗਿਆ ਤੇ ਉਹਦੇ ਦਰਮਿਆਨ ਰੌਲਾ ਪਿਆ। ਇੱਕ ਪਾਸੇ ਗ੍ਰਹਿ ਮੰਤਰੀ ਅਮਿਤ ਸ਼ਾਹ ਸੀ, ਦੂਜੇ ਪਾਸੇ ਜਿਹੜੇ ਰਾਜਾ ਵੜਿੰਗ ਵੀ ਬੋਲਿਆ, ਉੱਥੇ ਬੀਬੀ ਹਰਸਿਮਰਤ ਬਾਦਲ ਨੇ ਵੀ ਬਹੁਤ ਜ਼ੋਰ ਦੇ ਨਾਲ ਉਹਦੇ ਵਿਰੋਧ ਦੇ ਵਿੱਚ ਆਵਾਜ਼ ਚੁੱਕੀ ਹੈ, ਮੀਤ ਹੇਰ ਵੀ ਬੋਲਿਆ। ਮਤਲਬ ਸਾਰੇ ਜਿਹੜੇ ਵਿਰੋਧੀ ਧਿਰ ਵਾਲੇ ਸੀ, ਉਹ ਉਸ ਬਿੱਲ ਦੇ ਵਿਰੋਧ 'ਚ ਬੋਲੇ ਨੇ ਔਰ ਇਹ ਕਿਹਾ ਕਿ ਮੁਸਲਮ ਭਾਈਚਾਰੇ ਤੇ ਘੱਟ ਗਿਣਤੀਆਂ ਦੇ ਨਾਲ ਤੁਸੀਂ ਸਦਾ ਹੀ ਵਿਤਕਰਾ ਕੀਤਾ ਤੇ ਹੁਣ ਵੀ ਕਰ ਰਹੇ ਹੋ। ਤੁਸੀਂ ਸ਼ੂਗਰ ਕੋਟਡ ਕਰਕੇ ਗੱਲਾਂ ਕਰਦੇ ਹੋ ਵੀ ਇਹ ਤਾਂ ਭਲੇ ਲਈ ਲੈ ਕੇ ਆਏ ਹਾਂ ਅਸੀਂ, ਪਰ ਅਸਲ 'ਚ ਤੁਸੀਂ ਭਲੇ ਲਈ ਨਹੀਂ ਲੈ ਕੇ ਆਉਂਦੇ ਚੀਜ਼ਾਂ। ਤੁਸੀਂ ਆਪਦੇ ਬੈਨੀਫਿਟ ਵੇਖ ਕੇ, ਆਪਦੇ ਫਾਇਦਿਆਂ ਦੇ ਹਿਸਾਬ ਦੇ ਨਾਲ ਲੈ ਕੇ ਆਉਂਦੇ ਹੋ ਤੇ ਬਾਅਦ ਦੇ ਵਿੱਚ ਉਹਨੂੰ ਲੋਕਾਂ ਤੇ ਲੱਦ ਦਿੰਦੇ ਹੋ। ਇੱਕ ਪਾਸੇ ਅਮਿਤ ਸ਼ਾਹ ਤੇ ਜਿਹੜਾ ਕਿਰਨ ਰਿਜਿਜੂ ਹੈ, ਜਿਹੜੇ ਸਰਕਾਰ ਦੇ ਮੰਤਰੀ ਨੇ, ਉਹਨਾਂ ਨੇ ਜ਼ੋਰ ਦਿੱਤਾ ਵੀ ਇਹ ਜਿਹੜਾ ਅਸੀਂ ਬਿੱਲ ਵਕਫ ਬੋਰਡ ਵਾਲਾ ਲੈ ਕੇ ਆਏ ਹਾਂ, ਇਹ ਮੁਸਲਮ ਭਾਈਚਾਰੇ ਦੇ ਲਈ ਫਾਇਦੇਮੰਦ ਹੈ, ਮੁਸਲਮ ਭਾਈਚਾਰੇ ਨੂੰ ਇਹਦਾ ਫਾਇਦਾ ਮਿਲੇਗਾ, ਦੂਜੇ ਭਾਈਚਾਰਿਆਂ ਨੂੰ ਵੀ ਇਹਦਾ ਫਾਇਦਾ ਮਿਲੇਗਾ। ਤੇ ਪਰ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਇਹ ਸਭ ਝੂਠ ਹੈ, ਇਹ ਸਭ ਡਰਾਮੇਬਾਜ਼ੀ ਹੈ, ਇਸ ਤੋਂ ਵੱਧ ਇਹ ਕੁਝ ਨਹੀਂਗਾ। ਇਹ ਬੀਬੀ ਹਰਸਿਮਰਤ ਬਾਦਲ ਨੇ ਤਾਂ ਇੱਥੋਂ ਤੱਕ ਕਿਹਾ ਵੀ ਜਿਹੜੇ ਤੁਸੀਂ ਹੁਣ ਤੱਕ ਮਤਲਬ ਹਿੰਦੂ ਮੁਸਲਮ ਕਰ ਕਰਕੇ ਵੋਟਾਂ ਲੈਂਦੇ ਆ ਰਹੇ ਹੋ, ਅੱਜ ਤੁਸੀਂ ਮੁਸਲਮ ਦੇ ਪੱਖ 'ਚ ਇਸ ਤਰ੍ਹਾਂ ਕੁਝ ਕਰ ਰਹੇ ਹੋ, ਇਹ ਅਸੀਂ ਨਹੀਂ ਮੰਨ ਸਕਦੇ ਤੇ ਨਾ ਹੀ ਸਾਡੀ ਇਹ ਸਮਝ 'ਚ ਆਉਂਦਾ। ਤੁਸੀਂ ਹੁਣ ਆਪਣਾ ਕਮੈਂਟ ਇਹਦੇ ਬਾਰੇ ਲਿਖਿਓ, ਤੁਹਾਨੂੰ ਕੀ ਜਾਪਦਾ, ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।